ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਜੀ, ਠੀਕ ਠਾਕ ਹੋ? ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ vlog ਦੇ ਵਿੱਚ ਤੇ ਨਵੇਂ ਦਿਨ ਤੇ ਨਵੀਂ ਸ਼ੁਰੂਆਤ 'ਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਅੱਜ ਰੱਬ ਨੇ ਬਹੁਤ ਸਿਖਰ ਦੁਪਹਿਰਾ ਲਾਇਆ। ਤੜਕੇ ਤੜਕੇ ਕਾਹਦਾ, ਮੈਂ ਤੇ ਬਹੁਤ ਲੇਟ ਹਾਂ ਤੇ ਲੇਟ ਉੱਠੇ, ਇਸ ਕਰਕੇ ਰਾਤੀ ਲੇਟ ਸੁੱਤੇ, ਲੇਟ ਹੀ ਉੱਠੇ। ਟਾਈਮ ਕਾਫੀ ਹੋ ਗਿਆ, 10 ਵੱਜ ਗਏ ਹੁਣ। ਸਰਫ ਜ਼ਿਆਦਾ ਪੈ ਗਈ ਲੱਗਦਾ।
ਮਸ਼ੀਨ 'ਚ ਧੋ ਲੈਣੇ ਸਗੋਂ।
ਨਹੀਂ ਨਹੀਂ, ਇਦਾਂ ਧੋ ਲੈਂਦੇ ਮਾਂ, ਧੋ ਕੇ ਕਰਦੇ। ਆਟਾ ਪਾਉਣਾ ਵਾ।
ਸੁਲਤਾਨ ਵੀ ਤੋੜੇ ਧੋਣ ਲੱਗਾ। ਸੁਲਤਾਨ ਧਵਾਉਣ ਲੱਗਾ।
ਕਹਿ ਹਾਂ ਪੁੱਤ।
ਪੁੱਠੇ ਕਰਕੇ ਧੋਵੋ ਨਾ।
ਵਾਧੂ ਸਰਫ, ਇਦਾਂ ਹੀ ਧੋ ਜਾਣੇ ਸਾਫ।
ਨਹੀਂ, ਵਿੱਚੋਂ ਗੰਦ ਪਿਲ ਨਿਕਲ ਜੂਗਾ।
ਸੁਲਤਾਨ, ਇਹ ਤੋੜੇ 'ਚ ਪੁੱਤ ਆਟਾ ਥੋੜੀ ਪੈਣਾ ਵਾ।
ਇਹਦੇ ਗੰਢਿਆਂ ਦਾ।
ਜਿਹੜਾ ਤੂੰ ਚੁੱਕ ਲਿਆ। ਆਹੋ, ਇਹਦੇ 'ਚ ਨਹੀਂ ਪੈਣਾ।
ਓਏ, ਮੂੰਹ ਚੋਂ ਕੱਢ, ਮੂੰਹ ਚੋਂ ਕੱਢ। ਸੁਣਤਾ ਨਹੀਂ ਤੈਨੂੰ?
ਮੈਂ ਤੋੜੇ ਧੋ ਲਈਏ, ਫਿਰ ਮੈਂ ਜਾਣਾ ਆਟਾ ਲੈਣ।
ਹਾਏ ਯਾਰ, ਧੁੱਪ ਬੜੀ ਆ ਸਾਡੇ ਵੀ।
ਆਹ ਅੱਜ ਤੜਕੇ ਜ਼ਿਆਦਾ ਧੁੱਪ ਲਾਤੀ ਰੱਬ ਨੇ ਨਾ।
ਕੱਲ ਮੀਂਹ ਪੈ ਗਿਆ ਤੇ ਅੱਜ ਧੁੱਪ ਲੱਗ ਗਈ।
ਕੋਈ ਨਹੀਂ, ਸ਼ਾਮਾਂ ਜਿਹੀਆਂ ਨੂੰ ਬੱਦਲ ਆ ਜਾਂਦਾ ਹੁੰਦਾ ਵਾ 2-3 ਵਜੇ। ਜ਼ਿਆਦਾ ਧੁੱਪ ਤੇ ਉਹ ਰਹਿਣ ਹੀ ਨਹੀਂ ਦਿੰਦਾ।
ਵੇਲਾ ਰਾਤੀ ਇੰਨਾ ਬੱਦਲ ਚੜਿਆ, ਕਾਲੀਆਂ ਘਟਾਵਾਂ ਤੇ ਮੀਂਹ ਤੇ ਕਿਤੇ ਪਿਆ ਵੀ ਨਹੀਂ।
ਸੁਲਤਾਨ, ਸਿਕੰਦਰ ਕੀ ਕਰਨ ਡਿਆ? ਕੀ ਕਰਦਾ?
ਕਹਿ ਵਿਹਲਾ ਬੈਠਾ, ਕਹਿ ਵਿਹਲਾ ਬੈਠਾ।
ਵਾਧੂ ਧੋ ਗਏ ਨੇ।
ਕੀ ਬਣਾਈ ਅੱਜ ਸਬਜ਼ੀ?
ਆ ਬਣਾ ਲਓ ਜੋ ਬਣਾਉਣਾ।
ਹਾਏ, ਹੁਣ ਇੰਨੀ ਚੰਗੀ ਸਰਫ ਰੋੜਤੀ।
ਇਹਨੂੰ ਕੀ ਕਰਨਾ ਵਾ ਤੋੜੇ?
ਉਹ ਖੱਟਾ ਤੋੜਾ ਪਿਆ ਸੀ, ਉਹ ਧੋ ਦਿੰਦੇ।
ਰਹਿਣ ਦੇ, ਰਹਿਣ ਦੇ, ਕੋਈ ਨਹੀਂ।
ਉਹ ਵੀ ਆਟੇ ਵਾਲਾ ਸੀ।
ਆਟੇ ਵਾਲਾ ਪਹਿਲਾਂ ਤੈਨੂੰ ਮੈਂ ਕਹੇ, ਮੈਂ ਕਿਹਾ ਤੋੜੇ ਕੱਢ ਦੇ ਤੇ ਤੂੰ ਤਾਂ ਨਹੀਂ ਦੋ ਹੀ ਆ, ਤੇ ਹੁਣ ਤੀਜਾ ਤੋੜਾ ਕਿੱਥੋਂ ਆ ਗਿਆ?
ਮੇਰੇ ਖਿਆਲ ਨਾਲ ਉਹ ਸੁੱਟੇ ਆ।
ਉਹ ਨਹੀਂ, ਉਹ ਤੇ ਟਰਾਲੇ ਤੇ ਲਾਉਣ ਨੂੰ ਲਿਆਂਦੇ ਆ। ਉਹ ਲੈ। ਮੈਂ ਆਵੇ ਤੋੜੇ ਰੱਖੇ, ਮੈਂ ਮਾਸੀ ਤੋਂ ਆਟਾ ਲੈ ਕੇ ਆ ਜਾ। ਹੂੜਾ ਲੈਣਾ ਤੇ ਦੇ ਦੇਣਾ। ਹੂੜਾ ਲੈਣਾ ਵਾ? ਚੱਲ ਹੂੜਾ ਦੇ ਦੇਣਾ ਵੇ, ਘੁਮਾ ਦਈਏ ਮੋਟਰਸਾਈਕਲ, ਘੁਮਾ ਕੇ ਤੇ ਹੂੜਾ ਦੇ ਦੇਣਾ। ਆਹੋ, ਘੁਮਾ ਦੇ, ਉਹ ਘੁਮਾ ਲੈਂਦੇ। ਉਹ ਤੁਹਾਨੂੰ ਬਾਹਰ ਲਾ। ਆਹ ਚਲੋ ਪਹਿਲਾਂ ਭਾਵਾਂ ਤੁਹਾਨੂੰ। ਆ ਜਾਓ, ਆ ਜਾਓ, ਝੂਟਾ ਬੜੇ ਦਿਨਾਂ ਦਾ ਦਿੱਤਾ ਭਾਈ, ਆ ਜਾਓ, ਆ ਜਾਓ। ਝੂਟਾ ਹੀ ਬੜੇ ਦਿਨਾਂ ਦਾ ਦਿੱਤਾ ਕਿ ਡੈਡੀ। ਆ ਜਾ ਹਨਾ, ਝੂਟਾ ਨਹੀਂ ਦਿੰਦਾ ਤੇਰੇ ਡੈਡੀ ਕੇ ਗਾਵਾਂ ਦੇ ਡਰਾਵੇ ਪਾਉਂਦਾ। ਆਹੋ, ਗਾਂ ਆ ਜਾਣੀ ਆਂਦਾ। ਆਹ ਗਾਂ ਦੇ ਡਰਾਵੇ ਦਿੰਦਾ ਨਾ ਡੈਡੀ। ਕਰਨਾ ਫੜ ਲਈ। ਚਲੋ ਮੈਂ ਆ ਗਿਆ ਪਹਿਲਾਂ ਪੁੱਤ, ਆ ਗਿਆ ਪਹਿਲਾਂ ਤੁਹਾਨੂੰ। ਆ ਜਾਓ ਮੇਰੇ ਪੁੱਤ, ਸਿਆਣੇ ਆ ਵੇ। ਚੰਗਾ ਭਈ, ਚੰਗਾ, ਬਾਏ। ਇਹ ਆ ਜੀ ਸਾਡੇ ਮਾਝੇ ਦੇ ਖੇਤ। ਇਹ ਜਾਂਦਾ ਰਾਣੀ ਕਲਾਂ ਨੂੰ। ਇਹ ਜਿਹੜੀ ਸੜਕ ਹੈ ਰਾਣੀ ਕਲਾਂ ਨੂੰ। ਸਾਰੇ ਝੋਨੇ ਲੱਗ ਗਏ ਵਧੀਆ ਤੇ ਮੱਝ ਗਏ ਭਾ ਵਧੀਆ ਲੱਗਣ ਆ। ਬੱਲੇ ਲੈ ਜਾਣਾ। ਮੀਂਹ ਆ ਗਿਆ ਰਾਹ 'ਚ ਤੇ ਮੈਂ ਰੋਟੀ ਖਾਈ ਪੁੱਤ ਹੁਣ? ਚਲੋ ਰੋਟੀ ਖਾ। ਨਹਾ ਆਏ ਫਿਰ? ਸੁਲਤਾਨ ਨਹਾ ਆਇਆ? ਰੋਟੀ ਖਾਈ ਹੈ ਨਾ?
ਹਾਏ, ਬੜੀ ਅੱਗ ਲੱਗੀ ਹੋ ਗਈ।
ਪਾਈ ਪਾਈ ਆਵੇ ਪਿਆ, ਪਾਓ ਗੜਵੀ ਚ।
ਗਰਮੀ ਬੜੀ।
ਆਹ
ਲਿਆ ਸਿਕੰਦਰ ਫੜਾ, ਮੈਂ ਪਾ ਕੇ ਦਵਾਂ।
ਇਹ ਕਰਨੇ ਆ ਦੋਵੇਂ ਹੈਂ? ਉਹ ਤਾਂ ਪਰਨੇ ਫੜਾ ਗਿਆ ਦੋਵੇਂ ਆਪਾਂ ਨੂੰ। ਆ ਜਾ, ਆ ਜਾ।
ਬੱਲੇ, ਸਰਾਣੇ ਚੁੱਕ ਆਉਂਦਾ ਮੇਰਾ ਪੁੱਤ। ਆ ਜਾ, ਆ ਜਾ, ਆ ਜਾ, ਤੈਨੂੰ ਪਤਾ ਕਿ ਆਪਾਂ ਸਰਾਣੇ ਲੈਣੇ ਆ ਤੇ ਆ ਜਾ। ਬੱਲੇ, ਫੜੋ ਫੜੋ ਭਾਈ, ਡੇ ਪੈਣੇ ਆ।
ਚਾਹ ਫੜੀ।
ਲਿਆ।
ਤੂੰ ਦੋਵੇਂ ਸਰਾਣੇ ਬਾਹਰ ਕੀ ਕਰਨੇ ਆ? ਦਾਦਾ ਨੇ ਚਾਹ ਪੀਣੀ।